Guys, welcome back to my YouTube channel. ਆਜੋ ਗਾਇਸ, ਸਵੇਰ ਦੇ ਵੱਜ ਚੁੱਕੇ ਆ ਸੱਤ, ਆਪਾਂ ਧਰ ਰਹੇ ਹਾਂ ਚਾਹ, ਲੌਂਗ ਇਲਾਚੀ ਮਸਾਲੇ ਵਾਲੀ ਚਾਹ। ਕਿੰਨੇ ਕਿੰਨੇ ਪੀਣੀ ਹੈ? ਜਲਦੀ ਜਲਦੀ ਆ ਜਾਓ। ਸਵੇਰ ਦੇ ਸੱਤ ਵਜੇ ਆ, ਹਨੇਰਾ ਹੋਇਆ ਪਿਆ ਕਿਉਂਕਿ ਬੱਦਲ, ਅੱਜ ਮੰਡੇ ਹੈ ਨਾ ਤੇ ਅੱਜ ਵਰਕਿੰਗ ਡੇ ਆ ਸਾਰਿਆਂ ਦੇ, ਪਰ ਨਿਮਰ ਦੀ ਅਸੀਂ ਛੁੱਟੀ ਕਰਵਾਤੀ ਕਿਉਂਕਿ ਆਪਾਂ ਨੇ ਜਾਣਾ ਸੀਗਾ ਕਿਤੇ ਘੁੰਮਣ ਫਿਰਨ ਤੇ ਉਹਦੀ ਅੱਜ ਸਾਨੂੰ ਛੁੱਟੀ ਕਰਵਾਉਣੀ ਪਈ ਕਿਉਂਕਿ ਪੈਕਿੰਗ ਵਗੈਰਾ ਕਰਨੀ ਹੈ ਅੱਜ, ਫਿਰ ਲੇਟ ਹੋ ਜਾਵਾਂਗੇ, ਹੈਡ ਵਾਸ਼ ਵਗੈਰਾ ਨਿਮਰ ਦਾ ਕਰਨਾ। ਚਾਹ ਧਰੀਏ, ਠੰਡ ਦੇ ਟਾਈਮ ਸਵੇਰੇ ਸਵੇਰੇ ਚਾਹ ਮਿਲ ਜੇ ਨਾ, ਓ ਹੋ ਹੋ, ਮਜ਼ੇ ਹੀ ਕੁਛ ਹੋਰ ਹੈ। ਚਲੋ ਬਈ, ਮਸਾਲਾ ਪਾਈਏ ਆਪਾਂ। ਚਾਹ ਦੇ ਵਿੱਚ ਪੈ ਚੁੱਕਿਆ ਮਸਾਲਾ ਤੇ ਮਸਾਲੇ ਨੂੰ ਆਪਾਂ ਪਹਿਲਾਂ ਥੋੜ੍ਹਾ ਜਿਹਾ ਕਰ ਲਾਂਗੇ ਬੋਇਲ, ਮਤਲਬ ਕਿ ਚਾਹ, ਓਹੋ, ਇੰਨੀ ਵਾਸ ਕਰਦਾ ਨਾ। ਮਸਾਲਾ ਪਾ ਕੇ ਆਪਾਂ ਪਾਣੀ ਬੋਇਲ ਕਰ ਲੈਣਾ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਪਾਣੀ ਹੈ ਹੂੰ ਚਾय ਪੱਤੀ। ਲੋ ਜੀ, ਵਨ ਸਪੂਨ। ਇਹ ਚਾਹ ਪੱਤੀ ਬਹੁਤ ਵਧੀਆ ਖੁੱਲ੍ਹੀ ਹੈ ਚਾਹ ਪੱਤੀ, ਅਸੀਂ ਪੈਕਟ ਵਾਲੀ ਨਹੀਂ ਮੰਗਵਾਉਂਦੇ। ਬਹੁਤ ਪੁਰਾਣੀ ਸ਼ੋਪ ਹੈ ਜਿਨ੍ਹਾਂ ਤੋਂ ਅਸੀਂ ਲੈਂਦੇ ਹਾਂ ਲੁਧਿਆਣੇ ਦੇ ਵਿੱਚ। ਜੇਕਰ ਕਿਸੇ ਨੂੰ ਉਹ ਕਨਫਰਮ ਕਰਨਾ ਹੋਵੇ ਤਾਂ ਸਾਨੂੰ ਪੁੱਛ ਲੈਣ ਕਮੈਂਟ ਵਿੱਚ। ਲੋ ਜੀ, ਚੀਨੀ ਆਪਾਂ ਪਾਣੀ ਨਹੀਂ ਕਿਉਂਕਿ ਆਪਾਂ ਸ਼ੱਕਰ ਪਾਉਂਦੇ ਹਾਂ, ਬਟ ਕਈ ਵਾਰੀ ਫਿੱਕੀ ਵੀ ਪੀ ਲੈਂਦੇ ਹਾਂ। ਅਦਰਕ ਨਹੀਂ ਪਾਣੀ ਮੈਂ, ਗਲੇ ਨੂੰ ਲੱਗਦੀ ਹੈ ਥੋੜ੍ਹੀ ਜਿਹੀ, ਟੇਸਟੀ ਤਾਂ ਲੱਗਦੀ ਹੈ। ਨਹੀਂ, ਮਸਾਲਾ ਪਾਤਾ ਵਧੀਆ ਤਰੀਕੇ ਨਾਲ, ਅਦਰਕ ਨਹੀਂ ਪਾਉਂਗੀ। ਆਹ ਦੇਖੋ, ਨਿਮਰ ਲਈ ਮੈਂ ਡੱਬੀ ਪੈਕ ਕਰਕੇ ਰੱਖੀ ਸੀਗੀ ਰਾਤੀ। ਮੈਂ ਕਿਹਾ ਮਾਰਨਿੰਗ ਨਾ ਗਰਮ ਕਰਕੇ ਨਾ ਸਬਜ਼ੀ ਨਿਮਰ ਨੂੰ ਦੇ ਦੂੰਗੀ, ਸਕੂਲ ਭੇਜਣਾ ਤਾਂ। ਪਰ ਇਹ ਨਹੀਂ ਪਤਾ ਸੀ ਅਸੀਂ ਛੁੱਟੀ ਕਰਵਾ ਦੇਣੀ ਹੈ ਨਿਮਰ ਦੀ। ਆਲੂ ਮੇਥੀ ਦੀ ਸਬਜ਼ੀ ਮੈਂ ਰਾਤੀ ਫਟਾਫਟ ਜਲਦੀ ਜਲਦੀ ਬਣਾਈ ਸੀ। ਨਿਮਰ ਦੀ ਹੋ ਗਈ ਛੁੱਟੀ, ਨਿਮਰ ਨੂੰ ਬਣ ਜਾਣੇ ਆ ਹੁਣ ਮੌਜਾਂ। ਚਲੋ ਵੀ, ਵੇਟ ਕਰੋ। ਲੋ ਜੀ, ਦੁੱਧ ਦੁੱਧ ਪਾਤਾ ਆਪਾਂ ਨੇ ਚਾਹ ਦੇ ਵਿੱਚ, ਲੌਂਗ, ਇਲਾਚੀ, ਸੌਂਫ ਸਭ ਕੁਝ ਪਾਤਾ। ਚਾਹ ਨੂੰ ਹੁਣ ਆਪਾਂ ਕਾੜਾਂਗੇ, ਠੀਕ ਹੈ। ਗਾਇਜ਼, ਹਨੇਰਾ ਦਿਖਾਵਾਂ ਤੁਹਾਨੂੰ ਕਿੰਨਾ, ਸੱਤ ਵਜੇ ਦਾ ਟਾਈਮ ਆ। ਦੇਖੋ ਹਨੇਰਾ ਬਾਹਰ ਦੇਖੋ ਕਿੰਨਾ ਜ਼ਿਆਦਾ, ਕਿਉਂਕਿ ਯਾਰ ਅੱਜ ਬੱਦਲ ਲੱਗ ਰਿਹਾ। ਓਹ, ਠੰਡ ਬੜੀ ਲੱਗ ਰਹੀ ਆ, ਠੰਡ। ਹਨੇਰਾ ਦੇਖੋ ਕਿੰਨਾ, ਸੱਤ ਵੱਜ ਗਏ, ਕੋਈ ਕਹਿ ਦੂਗਾ ਸੱਤ ਵੱਜ ਗਏ। ਇੱਧਰ ਆਪਾਂ ਤੁਰੇ ਫਿਰਦੇ ਆ। ਹੈਲੋ, ਨਿਮਰ ਦਿਖਾਵਾਂ ਤੁਹਾਨੂੰ ਮੈਂ, ਉਹ ਸੁੱਤੀ ਪਈ ਨਿਮਰ। ਇੱਕ ਮਿੰਟ, ਗੈਸ ਘੱਟ ਕਰ ਆਈਏ, ਕਿਤੇ ਚਾਹ ਨਾ ਉਬਲ ਜੇ। ਇਹ ਘੱਟ ਤੇ ਵੀ ਤੇਜ਼ ਹੋ ਜਾਂਦਾ। ਸਾਨੂੰ ਫੁੱਲ ਮੂਨ ਚ ਲੱਗਦੇ, ਸੱਚੀ ਅਫਲਾਤੂਨ ਚ ਲੱਗਦੇ। ਸਵੇਰ ਦਾ ਟਾਈਮ ਆ। ਉਹ ਉਹ ਸੁੱਤੀ ਪਈ ਨਿਮਰ, ਦੇਖੋ ਕਿੰਨੀ ਮੌਜਾਂ ਨਾਲ ਸੁੱਤੀ ਪਈ ਆ। ਚਲੋ, ਇੱਥੇ ਨਿਮਰ ਨੂੰ ਆ ਬਹੁਤ ਪਸੰਦ ਸੀ, ਕੱਲ ਰੋਲਾ ਪਾਈ ਰੱਖਿਆ ਮਾਰਕੀਟ 'ਚ, ਮੈਨੂੰ ਲੈ ਕੇ ਦਿਓ। ਇੱਧਰ ਦੇਖੋ, ਬੱਚਿਆਂ ਦੀਆਂ ਚੀਜ਼ਾਂ ਕਿੰਨੀਆਂ ਵਧੀਆ ਹੁੰਦੀਆਂ ਨੇ ਨਾ। ਚਲੋ ਬਈ, ਚਲੀਏ ਆਪਾਂ ਚਾਹ ਦੇ ਕੋਲ। ਰੂਮ ਦੇਖੋ ਕਿੱਡਾ ਮੈਸੀ ਮੈਸੀ ਹੋਇਆ ਪਿਆ। ਤੁਹਾਡੇ ਵੀ ਸਾਰਿਆਂ ਦੇ ਘਰੇ ਇਹੀ ਹਾਲ ਹੁੰਦਾ ਕਿ ਕਿਵੇਂ, ਕਮੈਂਟ 'ਚ ਦੱਸ ਦਿਆ ਕਰੋ। ਠੰਡ ਠੰਡ ਠੰਡ, ਬਹੁਤ ਠੰਡ ਹੋ ਰਹੀ ਹੈ ਬਈ। ਆਹ ਕੈਟਲ ਜਿਹ 'ਚ ਮੈਂ ਪਾਣੀ ਗਰਮ ਕਰਕੇ ਰੱਖਦੀ ਹਾਂ, ਜਿਵੇਂ ਨਿਮਰ ਨੂੰ ਦੇਣਾ ਹੁੰਦਾ ਜਾਂ ਆਪਾਂ ਪੀਣਾ ਹੁੰਦਾ ਨਾ ਪਾਣੀ। ਹੁਣ ਇਹਦੇ ਵਿੱਚ ਮੈਂ ਸਾਫ਼ ਪਾਣੀ ਭਰੂੰਗੀ, ਇਹ ਰਾਤ ਦਾ ਭਰਿਆ ਹੋਇਆ ਸੀ ਨਾ, ਇਹ ਆਪਾਂ ਡਰੇਨ ਕਰ ਦਾਂਗੇ। ਫਰੈਸ਼ ਭਰਾਂਗੇ ਆਪਾਂ ਇਹਦੇ ਵਿੱਚ ਪਾਣੀ, ਫਿਰ ਆਪਾਂ ਔਨ ਕਰਾਂਗੇ ਇਹਨੂੰ। ਲੋ ਵੀ, ਚਾਹ ਨੂੰ ਉਬਾਲਾ ਆਉਣ ਵਾਲਾ ਵਾ। ਗਾਇਜ਼, ਮੇਰੀ ਆਈਜ਼ ਦੇਖੋ ਕਿੱਡੀਆਂ ਸੁੱਜੀਆਂ ਹੋਈਆਂ। ਇਹ ਰੈਸਟਲੈਸ ਹੋਣ ਕਰਕੇ ਦੋ ਤਿੰਨ ਦਿਨ ਤੋਂ ਬਸ ਭੱਜ ਨੱਠ ਹੋ ਰਹੀ ਹੈ, ਤਾਂ ਕਰਕੇ ਸਵੈਲਿੰਗ ਬਹੁਤ ਆਈ ਪਈ ਆਈਜ਼ ਵਿੱਚ ਦੇਖੋ। ਚੱਲਦਾ ਹੀ ਰਹਿੰਦੇ ਨੇ ਇਹ ਕੰਮ ਤਾਂ, ਹਨਾ ਵੀ। ਆਪਾਂ ਗਰਮ ਗਰਮ ਚਾਹ ਬਣਾਈਏ, ਬਸ ਪੂਰਾ ਫੋਕਸ ਹੁਣ ਚਾਹ ਤੇ ਕਰੀਏ ਕਿ ਗਿਰ ਨਾ ਜਾਏ, ਖਲਾਰਾ ਬਹੁਤ ਪੈ ਜਾਂਦਾ ਬਈ। ਸਫਾਈ ਕਰਨੀ ਪੈਂਦੀ ਸਾਰੀ ਫਿਰ ਚੰਗੀ ਤਰ੍ਹਾਂ, ਉਹ ਵੀ ਸਵੇਰੇ ਸਵੇਰੇ ਤਾਂ ਵੈਸੇ ਬਹੁਤ ਔਖਾ। ਦੂਸਰੇ ਪਾਸੇ ਧਰੂੰਗੀ ਹੁਣ ਮੈਂ, ਕਿਉਂਕਿ ਨਾ ਇਹ ਗੈਸ ਬਹੁਤ ਤੇਜ਼ ਚੱਲਦਾ ਯਾਰ। ਜੀ ਸਬਜ਼ੀ ਦੀ ਵੀ ਤਿਆਰੀ ਕਰਨੀ ਆ, ਇਹਨਾਂ ਨੇ ਆਫਿਸ ਲੈ ਕੇ ਜਾਣੀ।
ਇੱਧਰ ਚਾਹ ਧਰ ਦਾਂਗੇ ਆਪਾਂ। ਇੱਥੇ ਨਹੀਂ ਡੁੱਲਦੀ ਹੈਗੀ, ਉਧਰ ਡੁੱਲ ਜਾਣੀ। ਇੱਥੇ ਸਿਮ ਕਰ ਦਾਂਗੇ ਨਾ, ਡੁੱਲੇਗੀ ਨਹੀਂ। ਤੇ ਇਹ ਗਾਇਜ਼ ਵਲੌਗ ਹੈਗਾ ਵਾ ਅੱਜ ਕਿੰਨੀ ਤਰੀਕ ਦਾ? ਤੇਈ ਤਰੀਕ, ਤੇਈ ਬਾਰਾਂ, ਦਿਨ ਸੋਮਵਾਰ। ਤੇ ਚਲੋ ਦੇਖੋ ਵਲੋਗ ਸਾਡੇ ਜ਼ਰੂਰ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਾਂਗੇ ਆਪਾਂ। ਵੌਇਸ ਮੇਰੀ ਹੌਲੀ ਤਾਂ ਵਾ, ਨਿਮਰ ਸੁੱਤੀ ਪਈ ਆ, ਸਵੇਰ ਦਾ ਟਾਈਮ ਆ, ਲੋਕਾਂ ਨੇ ਕਹਿਣਾ ਕਮਲੀ ਹੋਈ ਫਿਰਦੀ ਆ ਹਨਾ, ਐਡੀ ਉੱਚੀ ਬੋਲ ਰਹੀ ਆ, ਤਾਂ ਕਰਕੇ ਆਪਾਂ ਹੌਲੀ ਬੋਲ ਰਹੇ ਆ। ਗੁਰਦੁਆਰਾ ਸਾਹਿਬ ਦੀ ਆਵਾਜ਼ ਆ ਰਹੀ ਹੋਊਗੀ ਤੁਹਾਨੂੰ, ਕਿੰਨਾ ਅੱਛਾ ਲੱਗਦਾ ਨਾ ਸਵੇਰੇ ਸਵੇਰੇ ਗੁਰੂ ਘਰੋਂ ਇੱਦਾਂ ਵੌਇਸ ਕੰਨਾਂ 'ਚ ਪੈਂਦੀ ਆ। ਤਾਂ ਵੈਸੇ ਵੀ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਦਾ ਘਰ ਗੁਰਦੁਆਰੇ ਦੇ ਕੋਲ ਹੋਵੇ ਹਨਾ। ਕਿੰਨੀ ਵਧੀਆ ਆਵਾਜ਼ ਪੈ ਰਹੀ ਕੰਨਾਂ 'ਚ ਬਾਬਾ ਜੀ ਦੀ। ਲੋ ਜੀ, ਇਹ ਵੀ ਬੁਰਸ਼ ਕਰਕੇ ਆ ਗਏ ਆ। ਆਪਾਂ ਚਾਹ ਵਾਲੇ ਕੱਪ ਚੁੱਕੀਏ। ਜੇ ਮਹਾਰਾਜ ਆਉਂਦੇ ਨੇ ਬਾਹਰ, ਤੁਹਾਨੂੰ ਦਿਖਾਨੀ ਆ ਉਹਨਾਂ ਦੀ ਵੀ ਸਵੇਰ ਦੀ ਲੁੱਕ। ਵਾਸ਼ ਕਰ ਲਈਏ ਕੱਪ। ਮੈਨੂੰ ਨਹੀਂ ਲੱਗਦਾ ਆਉਣਗੇ, ਬਾਕੀ ਦੇਖਦੇ ਆ, ਰਜਾਈ 'ਚ ਹੀ ਬੈਠਣਗੇ। ਦੇਖੀਏ ਬਾਹਰ ਦਾ ਮਾਹੌਲ ਲੋਕ ਖੋਲ ਕੇ। ਚਲੋ ਮੈਂ ਚਾਬੀ ਲੈ ਕੇ ਆਨੀ ਹਾਂ ਜਾ ਕੇ। ਹੋਏ ਗਾਇਜ਼ ਦੇਖੋ ਮੀਂਹ ਵੀ ਪਿਆ ਹੋਇਆ ਵਾ। ਉਹ ਤੇਰੀ ਦੇਖ ਲਓ, ਸਵੇਰ ਦੇ ਸੱਤ ਵਜੇ ਦਾ ਟਾਈਮ, ਨਹੀਂ ਹੁਣ ਤਾਂ ਸਵਾ ਸੱਤ ਹੋ ਗਏ ਹੋਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਓਏ ਹੋਏ ਮੀਂਹ ਪਿਆ ਹੋਇਆ ਯਾਰ, ਦੇਖੋ। ਤਾਂ ਹੀ ਇੰਨੀ ਠੰਡ ਹੋ ਰਹੀ ਹੈ ਯਾਰ। ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਚਾਹੀਦੀਆਂ ਨੇ ਨਾ। ਦੇਖੋ ਬਾਰਿਸ਼ ਪਈ ਤਕੜੀ ਵਾਲੀ।
ਹਵਾ ਵੀ ਚੱਲ ਰਹੀ ਹੈ, ਠੰਡ ਹੈ। ਚਲੋ ਗਾਇਸ, ਚੱਲੀਏ ਆਪਾਂ ਅੰਦਰ। ਮੇਰੇ ਖਿਆਲ ਇਹ ਪਹਿਲੀ ਬਾਰਿਸ਼ ਹੈ ਨਾ ਠੰਡ ਵਾਲੀ, ਵਿੰਟਰ ਦੀ। ਆਪਾਂ ਲੜੀਆਂ ਵੀ ਨਹੀਂ ਹਜੇ ਤੱਕ ਲਵਾਈਆਂ, ਕਿੰਨੀ ਦੇਰ ਹੋ ਗਈ ਉਹਨੂੰ ਕਹਿੰਦਿਆਂ ਨੂੰ ਲਾ ਕੇ ਰੱਖਦੇ ਆ ਕੇ, ਜਿਹਨੇ ਲਗਾਈਆਂ ਸੀ। ਅੱਜ ਆਨਾ ਕੱਲ੍ਹ ਆਂਦਾ, ਅੱਜ ਆਨਾ ਕੱਲ੍ਹ ਆਂਦਾ। ਚਲੋ ਗਾਇਸ, ਉਹ ਬੈਠੇ ਹੱਬੀ ਜੀ ਅੰਦਰ, ਉਹ ਬੈਠੇ ਨਜ਼ਰ ਆ ਗਏ। ਆਪਣੀ ਚਾਹ ਕੜ ਕੇ ਹੋ ਗਈ ਤਿਆਰ। ਠੰਡ ਬਹੁਤ ਸੀ ਬਾਹਰ। ਚਲੋ ਵੀ ਚਾਹ ਪੀਏ ਆਪਾਂ, ਠੀਕ ਹੈ ਜੀ। ਓਕੇ ਗਾਇਸ, ਬਾਏ ਬਾਏ, ਮਿਲਦੇ ਆਪਾਂ ਜਲਦੀ ਤੋਂ ਜਲਦੀ ਫਿਰ। ਹੁਣ ਆਪਾਂ ਚਾਹ ਪੀਏ ਗਰਮ ਗਰਮ, ਠੰਡ ਬਹੁਤ ਜ਼ਿਆਦਾ। ਓਕੇ ਜੀ, ਬਾਏ।